ਸਤਿ ਸ੍ਰੀ ਅਕਾਲ ਜੀ ਸੱਜਣੋ ਸਾਰਿਆਂ ਨੂੰ, ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ ਆ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੱਜਣੋ, ਫਿਰ ਆਪਾਂ ਆ ਗਏ ਹਾਂ ਤੁਹਾਡੇ ਲਈ ਤੁਹਾਡੀ ਸੇਵਾ ਦੇ ਵਿੱਚ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦਾ ਮੇਲਾ ਚੱਲਦਾ ਸੀ। ਚਲੋ ਸਾਲ ਪਿੱਛੋਂ ਗੁਰੂ ਘਰ ਦਾ ਮੇਲਾ ਆਉਂਦਾ ਏ, ਇਹ ਨਹੀਂ ਮੈਂ ਆਂਦਾ, ਚਲੋ ਜਿਹਦੇ ਕਰਮਾਂ 'ਚ ਆ ਉਹਨੇ ਵੇਖਣਾ ਏ, ਦੂਜਾ ਜਿਹੜਾ ਏ ਉਹਨੇ ਘਰੇ ਬੈਠੇ ਰਹਿ ਜਾਣਾ ਏ। ਤੇ ਲੰਗਰ ਜਲ ਪਾਣੀ ਵਰਤਦੇ ਰਹੇ ਆ, ਬੜਾ ਮੇਲਾ ਚੱਲਿਆ, ਸੰਗਤ ਬੜੀ ਦੂਰੋਂ ਨੇੜਿਓਂ ਆਈ ਆ, ਤਨ ਮਨ ਧਨ ਦੇ ਨਾਲ ਸੇਵਾਵਾਂ ਬੜੀਆਂ ਕੀਤੀਆਂ ਏ। ਗੁਰੂ ਘਰਾਂ ਦੇ ਦਰਸ਼ਨ ਦੀਦਾਰ ਵੀ ਬੜੇ ਸੰਗਤ ਨੇ ਕੀਤੇ ਆ। ਤੇ ਹੁਣ ਬਸ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਆ ਸੱਜਣੋ। ਪਹੁੰਚੇ ਅੱਜ ਪਿੰਡ ਭਿੱਖੀਵਿੰਡ, ਸ਼ਹਿਰ ਅੱਡਾ ਮੇਨ ਹੀ ਆ ਤੇ ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਇਹਨੂੰ ਪੱਟੀ ਆ ਗਈ। ਬਾਈ ਕਾਰਜ ਕੋਲ ਪਹੁੰਚੇ ਆ। ਦੋ ਐਨੀਮਲ ਸੱਜਣੋ ਇੱਥੋਂ ਵਿਖਾਉਣ ਲੱਗੇ ਆ, ਇੱਕ ਵੈੜ ਤੇ ਇੱਕ ਮੱਝ 14-15 ਕਿਲੋ ਵਾਲੀ ਵੱਡੀ। ਜੁੜੇ ਰਹੋ ਐਂਡ ਤੱਕ, ਕਰਦੇ ਆ ਗੱਲਬਾਤ ਬਾਈ ਨਾਲ, ਪੁੱਛਦੇ ਆ ਕਿਵੇਂ ਦੇ ਰਹਿਣਗੇ ਰੇਟ। ਬਾਈ ਕਾਰਜ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਠੀਕ ਹੈ ਜੀ, ਐਡਰੈਸ ਕਰੀਏ ਨੋਟ।
ਤੇ ਐਡਰੈਸ ਵੀਰ ਜੀ, ਨਾਮ ਕਾਰਜ ਸਿੰਘ, ਪਿੰਡ ਭਿੱਖੀਵਿੰਡ ਤੇ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
Mobile number?
Mobile number 98839 ਤੇ 98236।
ਠੀਕ ਹੈ। ਤੇ ਸ਼ੁਰੂਆਤ ਕਰੀਏ ਮੱਝ ਤੋਂ, ਸੂਈ ਸਵਾਈ ਤੋਂ। ਠੀਕ ਹੈ। ਕਿੰਨੇ ਕੁ ਦੁੱਧ ਵਾਲੀ ਆ?
ਮੱਝ ਵੀਰ ਜੀ ਪਿਛਲੇ ਸੂਏ 16-17 ਕਿਲੋ ਚੋਂਦੇ ਰਹੇ।
ਅੱਛਾ।
ਹਾਂਜੀ।
ਘਰ ਦੀ ਆਪਣੀ?
ਹਾਂਜੀ, ਘਰ ਦੀ ਹੈ।
ਠੀਕ ਆ। ਹੁਣ ਕਿੱਦਣ ਸੂਈ ਆ?
ਇਹ ਵੀਰ ਜੀ ਕੱਲ੍ਹ ਸੂਈ ਹੈ।
ਕੱਲ੍ਹ। ਹੁਣ ਕਿੰਨਾ ਕੁ ਬੌਲਾ ਸਟਾਰਟਿੰਗ ਆ?
ਇਹ ਵੀਰ ਜੀ ਬੌਲਾ ਮੈਂ 5, 8, 9 ਕਿਲੋ ਚੋਇਆ।
ਠੀਕ ਆ।
ਹਾਂਜੀ।
ਚਲੋ ਤੋਰ ਕੇ। ਹੁਣ ਮੌਕੇ ਦਾ ਸੱਜਣੋ ਬੌਲਾ ਜੇ ਗਿਣੀਏ ਤੇ ਕੋਈ 12 ਕਿਲੋ ਦੇ ਏੜ ਗੇੜ 10 ਕਿਲੋ ਹੋਊਗਾ ਖੁੱਲ੍ਹਾ ਡੁੱਲ੍ਹਾ, ਕਿਉਂਕਿ ਮੈਂਹ ਥਣ ਭਾਂਡੇ ਵਾਲੀ, 10 ਕਿਲੋ ਤੋਂ ਘੱਟ ਇਹ ਮੈਂਹ ਕੀ ਕੱਢੂਗੀ। ਵੱਡੀ ਆ ਤੇ ਲੇਵੇ ਲੂਵੇ ਦੀ ਬਣਤਰ ਤੁਸੀਂ ਵੇਖ ਸਕਦੇ ਜੇ। ਸੂਆ ਅੰਦਾਜ਼ਾ ਲਾਇਓ ਕਿ ਤੀਜਾ ਹੀ ਮਹਿਸੂਸ ਕਰੂਗੀ। ਲਓ ਜੀ। ਲਾਇਓ। ਲਓ ਜੀ। ਮਗਰ ਇਹਦੇ ਕੱਟਾ ਆ ਗਿਆ ਜੀ। ਠੀਕ ਹੈ ਜੀ। ਲਾਇਓ ਮਗਰੋਂ ਮਾੜੀ ਜੀ। ਲਓ ਜੀ।
ਤੇ ਰੇਟ ਬਾਈ ਜੀ?
ਰੇਟ ਵੀਰ ਜੀ ਭਾਵੇਂ ਮੰਗਣ ਨੂੰ ਜੋ ਮੰਗ, ਭਾਵੇਂ ਡੇਢ ਕਰ ਦਈਏ, ਤੇ ਆਪਾਂ ਹਾਂ ਨਾ 1.40 ਦੀ ਦੇ ਦਈਏ।
ਨਹੀਂ, ਜਾਇਜ਼ ਕਰੀਏ ਹੋਰ।
ਕੀ ਤੁਸੀਂ ਦੱਸ ਦਿਓ, ਤੁਸੀਂ ਕਰ।
ਨਹੀਂ ਨਹੀਂ, ਆਪੇ ਆਪੇ ਕਰ ਦੋ।
ਤੇ 35 ਦੀ ਦੇ ਦਈਏ।
ਹੋਰ ਕਰ ਦੋ।
ਮੈਂ ਇਹੋ ਜੀ ਮੈਂਹ ਬਾਹਰ ਮਿਲਦੀ ਨਹੀਂ, ਬਾਹਰ 1.5 ਲੱਖ ਦੀ ਮਿਲਦੀ।
ਚੱਲ ਜਾਇਜ਼ ਕਰਕੇ ਦੇ ਦਈਏ।
ਤੇ 1.30 ਦੀ ਦੇ ਦਈਏ ਜੀ।
ਹੋਰ ਛੱਡ ਦਈਏ 10। ਜੈਸ ਨੋ ਕਰ ਦਈਏ 20 ਦੀ।
ਹਾਂਜੀ, ਦੇ ਛੱਡ ਦਿਓ ਜੀ।
ਹੈਂ?
ਠੀਕ ਹੈ ਜੀ।
ਚਲੋ ਸੱਜਣੋ,
ਇਹ ਮਾਣ ਤਾਣ ਹੋਣਾ ਜੀ।
ਠੀਕ ਆ।
ਹਾਂਜੀ।
1,20,000 ਦੀ ਐਂਡ ਫਿਕਸ ਤੁਹਾਨੂੰ ਮਿਲੂਗੀ। ਮੈਂਹ ਚਲੋ ਵੱਡੀ ਆ, ਦੱਸਿਆ ਜਿਵੇਂ ਕਿ 16 ਕਿਲੋ ਦੁੱਧ ਭਰਿਆ ਮੈਂਹ ਨੇ। ਘਰ ਦੀ ਮੈਂਹ, ਕਿਹੜਾ ਕੋਈ ਵਪਾਰ ਕਿੱਤੇ ਦੀ ਨਹੀਂ, ਤੇ ਘਰੇਲੂ ਆ। ਠੀਕ ਹੈ ਜੀ। ਅੱਗੇ ਆ ਗਈ ਇੱਕ ਵੈੜ, ਇਹ ਵੀ ਘਰੇਲੂ ਆ। ਲਓ ਜੀ, ਇਹ ਕਿੰਨੇ ਚਿਰ ਦੀ ਤੋਕੜ ਗੱਭਣ ਆ?
ਇਹ ਵੀਰ ਜੀ ਮੈਂਹ ਹੈਗੀ ਆ, ਗਾਂ ਹੈਗੀ ਆ, 3 ਮਹੀਨਿਆਂ ਦੀ ਗੱਭਣ, ਚੌਵਾਂ ਦੀ।
ਅੱਛਾ।
ਹਾਂਜੀ, 4 ਮਹੀਨਿਆਂ ਦੀ ਗੱਭਣ ਜੀ।
ਸੱਜਣੋ, ਤਿੰਨ ਪੂਰੇ ਕੰਪਲੀਟ ਹੋ ਗਿਆ ਤੇ ਚੌਥਾ ਮਹੀਨਾ ਜਿਹੜਾ ਚਾਲੂ ਹੋ ਗਿਆ ਇਹਨੂੰ। ਦੁੱਧ 6 ਕਿਲੋ। ਲਓ ਜੀ, ਲੈ ਆ। ਲਓ ਜੀ। ਬਾਈ ਜੀ, ਇਹਦਾ ਰੇਟ?
ਇਹਦਾ ਰੇਟ ਵੀਰ ਜੀ 35,000 ਕਰ ਦਈਏ।
ਜੈਸ ਨੋ?
ਜੈਸ ਨੋ 32 ਦੀ ਦੇ ਦੇਂ।
30 ਦੀ ਦੇ ਦਈਏ।
ਦੇ।
ਦੁੱਧ 6 ਕਿਲੋ ਆ?
ਹਾਂਜੀ, 6 ਕਿਲੋ।
ਮਿਲਦੀ ਦੋਵੇਂ ਟਾਈਮ?
ਹਾਂਜੀ, ਦੋਵੇਂ ਟਾਈਮ।
ਤੇ 4 ਮਹੀਨਿਆਂ ਦੀ ਗੱਭਣ?
ਹਾਂਜੀ।
ਚੈੱਕ ਪਾਸ ਆ ਨਾ?
ਹਾਂਜੀ।
ਠੀਕ ਆ। ਲਓ ਸੱਜਣੋ, ਇਹ ਪਸ਼ੂ ਆ, ਖਰੀਦਦਾਰੀ ਕਰਿਓ ਅੱਡਾ ਭਿੱਖੀਵਿੰਡ ਪਹੁੰਚ ਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।